ਧੀਏ ਨੀ ਪੰਜਾਬ ਦੀਏ, ਮੰਨ ਮੇਰੀ ਗੱਲ, ਕਰ ਲਾ ਖਿਆਲ ਇਹਨਾਂ ਗੁਰੂਆਂ ਦੇ ਵੱਲ। ਕਾਹਨੂੰ ਨੰਗਾ ਸਿਰ ਕਰਕੇ ਜਲੂਸ ਕੱਢਦੀ? ਹੁੰਦੀ ਏ, ਹੁੰਦੀ ਏ ਇੱਜ਼ਤ ਚੁੰਨੀ ਕੁੜੀਆਂ ਪੰਜਾਬਣਾਂ ਦੀ, ਸਿਰ ਉੱਤੇ ਰੱਖੀ ਚੁੰਨੀ ਬੜੀ ਫੱਬਦੀ। ਹੁੰਦੀ ਏ ਇੱਜ਼ਤ ਚੁੰਨੀ ਕੁੜੀਆਂ ਪੰਜਾਬਣਾਂ ਦੀ, ਸਿਰ ਉੱਤੇ ਰੱਖੀ ਚੁੰਨੀ ਬੜੀ ਫੱਬਦੀ। ਇਹੀ ਚੁੰਨੀ ਲੈ ਕੇ ਦਰ ਗੁਰੂਆਂ ਦੇ ਜਾਵੇਂਗੀ, ਨੰਗੇ ਸਿਰ ਮੱਥਾ ਕਦੇ ਟੇਕ ਕੇ ਨਾ ਆਵੇਂਗੀ। ਇਹੀ ਚੁੰਨੀ ਲੈ ਕੇ ਦਰ ਗੁਰੂਆਂ ਦੇ ਜਾਵੇਂਗੀ, ਨੰਗੇ ਸਿਰ ਮੱਥਾ ਕਦੇ ਟੇਕ ਕੇ ਨਾ ਆਵੇਂਗੀ। ਵੇਖ ਸਿਰ ਨੰਗਾ ਤੈਨੂੰ ਆਖਣਗੇ ਸਾਰੇ, ਵੇਖ ਸਿਰ ਨੰਗਾ ਤੈਨੂੰ ਆਖਣਗੇ ਸਾਰੇ, ਭੈਣੇ ਹੋਸ਼ ਕਰ, ਹੈਗੀ ਏ ਹਜ਼ੂਰੀ ਰੱਬ ਦੀ। ਹੁੰਦੀ ਏ, ਹੁੰਦੀ ਏ ਇੱਜ਼ਤ ਚੁੰਨੀ ਕੁੜੀਆਂ ਪੰਜਾਬਣਾਂ ਦੀ, ਸਿਰ ਉੱਤੇ ਰੱਖੀ ਚੁੰਨੀ ਬੜੀ ਫੱਬਦੀ। ਹੁੰਦੀ ਏ ਇੱਜ਼ਤ ਚੁੰਨੀ ਕੁੜੀਆਂ ਪੰਜਾਬਣਾਂ ਦੀ, ਸਿਰ ਉੱਤੇ ਰੱਖੀ ਚੁੰਨੀ ਬੜੀ ਫੱਬਦੀ।